ਤੇ ਮਾਤਾ ਅਸੀਂ ਭੋਜਨ ਤੁਹਾਡੇ ਛਾਤੀ ਦੇ ਦੁੱਧ ਦਾ ਕਰਨਾ, ਅਸੀਂ ਤੁਹਾਡੀ ਛਾਤੀ ਦਾ ਦੁੱਧ ਪੀਣਾ, ਅਸੀਂ ਹੋਰ ਕੋਈ ਭੋਜਨ ਨਹੀਂ ਕਰਨਾ।
ਲਓ ਵੀ ਮਿੱਤਰੋ, ਅੱਜ ਤੁਹਾਨੂੰ ਰਾਜਸਥਾਨ ਅਤੇ ਗੁਜਰਾਤ ਦੀ ਸਭ ਤੋਂ ਉੱਚੀ ਪਹਾੜੀ ਦੀ ਚੋਟੀ ਤੇ ਲੈ ਕੇ ਚੱਲਾਂਗੇ, ਜਿੱਥੇ ਗੁਰੂ ਦੱਤਾਤਰੇय ਦਾ ਮੰਦਿਰ ਆ ਜੀ। ਸਭ ਤੋਂ ਪਹਿਲਾਂ ਗੁਰੂ ਦੱਤਾਤਰੇय ਇਸ ਚੋਟੀ ਤੇ ਪਹੁੰਚੇ ਸੀ ਤੇ ਆਪਣੇ ਚਰਨ ਉਹਨਾਂ ਨੇ ਇੱਥੇ ਪਾਏ ਸੀ, ਤਾਂ ਕਰਕੇ ਇਸ ਜਗ੍ਹਾ ਦਾ ਨਾਂ ਚਰਨ ਪਾਦੁਕਾ ਰੱਖਿਆ ਗਿਆ ਜੀ। ਉੱਤੇ ਉਹਨਾਂ ਦਾ ਮੰਦਿਰ ਆ ਤੇ ਇੱਥੋਂ ਆਪਾਂ ਜੀ ਘੱਟੋ ਘੱਟ ਵੀ ਸਵਾ ਕਿਲੋਮੀਟਰ ਉੱਪਰ ਜਾਣਾ ਚੜ੍ਹਾਈ ਚੜ੍ਹਦੇ, ਯਾਨੀ ਕਿ ਉੱਪਰ ਤੁਹਾਡਾ ਸਾਹ ਵੀ ਥੋੜ੍ਹਾ ਜਿਹਾ ਔਖਾ ਹੋਊਗਾ। ਆ ਰਿਹਾ ਜੀ ਮੰਦਿਰ ਗੁਰੂ ਦੱਤਾਤਰੇय ਦਾ ਤੇ ਗੁਰੂ ਦੱਤਾਤਰੇय ਬ੍ਰਹਮਾ ਵਿਸ਼ਨੂੰ ਮਹੇਸ਼ ਦੇ ਅਵਤਾਰ ਮੰਨੇ ਜਾਂਦੇ ਹਨ। ਇਹਨਾਂ ਦਾ ਜੀ ਮੈਂ ਜੇਕਰ ਤੁਹਾਨੂੰ ਇਤਿਹਾਸ ਸੁਣਾਵਾਂ ਤਾਂ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣੇ ਮਿੱਤਰੋ, ਕਿਉਂਕਿ ਇਤਿਹਾਸ ਸੁਣ ਕੇ ਸੁਣਨ ਵਾਲਾ ਇਤਿਹਾਸ ਹੈ ਜੀ। ਆਹ ਜਿਹੜੇ ਮਹਾਸ਼ੇ ਤੁਹਾਨੂੰ ਦਿਖਾਈ ਦੇ ਰਹੇ ਆ, ਇਹਨਾਂ ਨੇ ਮੈਨੂੰ ਇਸ ਇਤਿਹਾਸ ਬਾਰੇ ਥੋੜ੍ਹੀ ਜਿਹੀ ਨੌਲੇਜ ਦਿੱਤੀ। ਇਸ ਵਕਤ ਆਪਾਂ ਬਹੁਤ ਉੱਚੇ ਆ ਤੇ ਥੱਲੇ ਬੱਦਲ ਦਿਸਣ ਲੱਗ ਗਏ ਆ ਤੇ ਥੱਲੇ ਜਿਹੜਾ ਸਰੋਹੀ ਜ਼ਿਲ੍ਹਾ ਸਾਰਾ ਲੁਕ ਚੁੱਕਾ ਜੀ। ਤੇ ਇਸ ਵਕਤ ਜਿਹੜਾ ਮਾਊਂਟ Abu ਆ ਨਾ ਜੀ, ਮਾਊਂਟ Abu ਤੇ ਸਭ ਤੋਂ ਉੱਚੀ ਪਹਾੜੀ ਹੈ ਜੀ ਇਹ, ਤੇ ਸਭ ਤੋਂ ਸਿਰੇ ਦਾ ਦ੍ਰਿਸ਼ ਆ ਜੀ, ਸਭ ਤੋਂ ਸਿਰੇ ਦਾ ਟੂਰਿਜ਼ਮ ਆ ਜੀ ਇਹ, ਜਿਹੜਾ ਤੁਸੀਂ ਆਣ ਕੇ ਜ਼ਰੂਰ ਦੇਖਣਾ ਤੇ ਉੱਤੇ ਟੱਲੀ ਜ਼ਰੂਰ ਵਜਾ ਕੇ ਆਉਣੀ। ਲਓ ਵੀ ਮਿੱਤਰੋ, ਆਪਾਂ ਤੁਰ ਪਏ ਹਾਂ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਉੱਚੀ ਪਹਾੜੀ ਤੇ ਪਹੁੰਚ ਗਏ। ਉਸ ਤੋਂ ਬਾਅਦ ਤੁਹਾਨੂੰ ਮੈਂ ਇਸ ਦਾ ਇਤਿਹਾਸ ਦੱਸੂੰਗਾ। ਇੱਥੇ ਆਪਾਂ ਨੂੰ ਕਈ ਸੱਜਣ ਮਿੱਤਰ ਮਿਲੇ ਆ ਜੀ, ਜਿਨ੍ਹਾਂ ਨੇ ਕਿਹਾ ਵੀ ਭਾਈ ਸਾਹਿਬ ਸਾਡੀ ਵੀਡੀਓ ਬਣਾਓ। ਜਿਵੇਂ ਕਿ ਆਹ ਸੱਜਣ ਮਿੱਤਰ ਮਿਲਿਆ ਜੀ, ਇਹ ਉੱਥੋਂ ਨੇੜੇ ਸ਼ਹਿਰ ਦੇ ਸੀਗੇ ਤੇ ਮੈਨੂੰ ਕਹਿੰਦੇ ਵੀ ਸਾਨੂੰ ਵੀਡੀਓ 'ਚ ਜ਼ਰੂਰ ਲਿਆ ਜੀ, ਇਸ ਕਰਕੇ ਮੈਂ ਇਹਨਾਂ ਦੀ ਤਸਵੀਰ ਲਈ ਹੈ।
हैशटैग है मेरा, वीडियो आ जाएगा आपका, ठीक है।
ਉਸ ਤੋਂ ਬਾਅਦ ਥੋੜ੍ਹੀ ਦੂਰ ਜਾ ਕੇ ਆਪਾਂ ਨੂੰ ਇੱਕ ਹੋਰ ਭਾਈ ਸਾਹਿਬ ਮਿਲ ਗਏ। ਉਹ ਕਿਤੇ ਮੈਨੂੰ ਪਛਾਣਦੇ ਸੀਗੇ, ਕਹਿੰਦੇ ਭਾਈ ਸਾਹਿਬ ਆਪ nimanamalhi ਹੀ ਹੋ? ਮੈਂ ਕਿਹਾ ਹਾਂਜੀ ਅਸੀਂ ਉਹੀ ਹਾਂ। ਤੇ ਇਹਨਾਂ ਨੇ ਵੀ ਕਿਹਾ ਵੀ ਸਾਨੂੰ ਵੀ ਵੀਡੀਓ 'ਚ ਜ਼ਰੂਰ ਲਿਆ ਜੀ। ਫਿਰ ਆਪਾਂ ਇਹਨਾਂ ਦੀ ਵੀ ਸਪੈਸ਼ਲ ਵੀਡੀਓ ਬਣਾਈ। ਮਿੱਤਰੋ, ਉਚਾਈ ਚੜ੍ਹਦੇ ਚੜ੍ਹਦੇ ਮੇਰਾ ਤਾਂ ਸਾਹ ਗੁੰਮ ਗਿਆ ਜੀ, ਮੈਂ ਤਾਂ ਜੀ ਮਸਾਂ ਪਹੁੰਚਿਆ ਤੇ ਸਾਹ ਚੜ੍ਹ ਗਿਆ। ਫਿਰ ਮੈਂ ਸੋਚਿਆ ਯਾਰ ਉੱਤੇ ਹਜੇ ਆਪਾਂ ਹੋਰ ਚੜ੍ਹਨਾ ਤੇ ਇਸ ਤੋਂ ਪਹਿਲਾਂ ਆਪਾਂ ਜੂਸ ਹੀ ਲੈ ਲਈਏ। ਹਜੇ ਉਹ ਪਿੱਛੋਂ ਆਏ ਆ ਜੀ, ਆਪਾਂ ਗੁਰੂ ਦੱਤਾਤਰੇय ਦੇ ਮੰਦਿਰ ਤੋਂ ਆਏ ਆ। ਤੇ ਇੱਥੋਂ ਮਿੱਤਰੋ ਜਿਹੜਾ ਦਸਾਂ ਰੁਪਈਆਂ ਦਾ ਜੂਸ ਸੀ ਉਹ ਦੁੱਗਣੇ ਰੇਟ 'ਤੇ ਹੋ ਗਿਆ ਤੇ ਮੈਂ ਵੀਹਾਂ ਰੁਪਈਆਂ ਦਾ ਮੁੰਡੇ ਤੋਂ ਜੂਸ ਲਿਆ ਤੇ ਉਹ ਮਿੱਤਰੋ ਮੈਂ ਰੱਜ ਕੇ ਪੀਤਾ। ਹਾਂਜੀ, ਉਸ ਤੋਂ ਬਾਅਦ ਹੌਲੀ ਹੌਲੀ ਮੈਂ ਜੂਸ ਹੱਥ 'ਚ ਫੜਿਆ ਤੇ ਘੁੱਟ ਘੁੱਟ ਭਰਦਾ ਜਾਵਾਂ ਤੇ ਅੱਗੇ ਤੁਰਿਆ ਜਾਵਾਂ। ਤਾਂ ਮਿੱਤਰੋ ਜਦੋਂ ਵੀ ਤੁਸੀਂ ਆਉਣਾ, ਜੇਕਰ ਜੂਸ ਜਾਸ ਵਗੈਰਾ ਥੱਲਿਓਂ ਲੈ ਆਓ ਤਾਂ ਚੰਗੀ ਗੱਲ ਆ, ਉੱਤੇ ਤੁਹਾਨੂੰ ਜਿਹੜੀ ਵੀ ਚੀਜ਼ ਆ ਉਹ ਦੁੱਗਣੇ ਚੌਗਣੇ ਭਾਵਾਂ 'ਤੇ ਮਿਲੇਗੀ। ਮੈਗੀ ਦਾ ਪੈਕਟ ਹੀ ਸੱਠ ਸੱਤਰ ਰੁਪਈਏ ਹੋ ਜਾਂਦਾ ਉੱਪਰ ਆਣ ਕੇ, ਕਿਉਂਕਿ ਸਾਰਾ ਕੁਛ ਇਹਨਾਂ ਨੇ ਨੀਚੇ ਤੋਂ ਲੈ ਕੇ ਆਉਣਾ ਹੁੰਦਾ। ਆਪਾਂ ਹੁਣ ਵੇਖੋ ਆਪਦਾ ਸਰੀਰ ਲੈ ਕੇ ਮਸਾਂ ਇੱਥੋਂ ਪਹੁੰਚੇ ਹਾਂ ਤੇ ਆਪਾਂ ਸਮਾਨ ਕਿੱਥੋਂ ਚੱਕ ਲਿਆਵਾਂਗੇ। ਲਓ ਜੀ ਮਿੱਤਰੋ, ਆਪਾਂ ਘੁੱਟਾਂ ਭਰਦੇ ਭਰਦੇ ਹੌਲੀ ਹੌਲੀ ਉੱਤੇ ਚੜ੍ਹਦੇ ਜਾ ਰਹੇ ਹਾਂ ਜੀ ਤੇ ਅੱਗੇ ਗੁਰੂ ਦੱਤਾਤਰੇय ਦਾ ਮੰਦਿਰ ਆਉਣ ਹੀ ਵਾਲਾ ਹੈ, ਜਿੱਥੇ ਕਿ ਉਹਨਾਂ ਦਾ ਚਰਨ ਪਾਦੁਕਾ ਹੈ, ਚਰਨ ਪਾਦੁਕਾ ਮੰਦਿਰ। ਤਾਂ ਮਿੱਤਰੋ ਇਸ ਦੇ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਮਿੱਤਰੋ ਇਸ ਦਾ ਇਤਿਹਾਸ ਸੁਣਨ ਵਾਲਾ ਤੇ ਸੁਣੀ ਜਾਇਆ ਜੇ। ਤਾਂ ਦੋਸਤੋ ਜਦੋਂ ਰਿਸ਼ੀ ਅਤਰੀ ਤੇ ਮਾਤਾ ਅਨਸੂਈਆ ਦੇ ਘਰ ਪੁੱਤ ਜਨਮ ਨਹੀਂ ਲੈ ਰਿਹਾ ਸੀ ਤਾਂ ਮਾਤਾ ਅਨਸੂਈਆ ਨੇ ਬੜੀ ਕੜੀ ਭਗਤੀ ਕੀਤੀ। ਉਹਨਾਂ ਨੇ ਇਹ ਭਗਤੀ ਕੀਤੀ ਵੀ ਜਿਹੜਾ ਮੇਰਾ ਪੁੱਤ ਹੋਵੇ ਉਹ ਜਿਹੜੇ ਤਿੰਨੇ ਦੇਵਤੇ ਆ ਬ੍ਰਹਮਾ ਵਿਸ਼ਨੂੰ ਮਹੇਸ਼, ਉਹਨਾਂ ਨਾਲੋਂ ਵੀ ਬਲਸ਼ਾਲੀ ਹੋਣਾ ਚਾਹੀਦਾ।
ਇਹ ਭਗਤੀ ਵੇਖ ਕੇ ਬ੍ਰਹਮਾ, ਵਿਸ਼ਨੂੰ, ਮਹੇਸ਼ ਬੜੇ ਪ੍ਰਸੰਨ ਹੋਏ ਤੇ ਉਹ ਹਮੇਸ਼ਾ ਆਪਣੀਆਂ ਪਤਨੀਆਂ ਕੋਲੇ ਉਹਨਾਂ ਦੀ ਤਾਰੀਫ ਕਰਦੇ ਰਹਿੰਦੇ ਸਨ। ਤਾਂ ਉਹਨਾਂ ਦੀਆਂ ਪਤਨੀਆਂ ਨੂੰ ਮਾਤਾ ਅਨਸੂਈਆ ਦੀ ਤਾਰੀਫ ਜਿਹੜੀ ਪਚਦੀ ਨਹੀਂ, ਤੇ ਉਹ ਇੱਕ ਦਿਨ ਤਿੰਨਾਂ ਦੇਵਤਿਆਂ ਨੂੰ ਕਹਿੰਦੇ ਵੀ ਤੁਸੀਂ ਐਂ ਕਰੋ, ਜੇ ਤੁਹਾਨੂੰ ਇੰਨਾ ਹੀ ਮਾਤਾ ਅਨਸੂਈਆ 'ਤੇ ਵਿਸ਼ਵਾਸ ਹੈ ਤੇ ਤੁਸੀਂ ਉਹਨਾਂ ਦੀ ਪ੍ਰੀਖਿਆ ਲਓ, ਉਹਨਾਂ ਨੂੰ ਉਹਨਾਂ ਦੀ ਪ੍ਰੀਖਿਆ ਇੱਦਾਂ ਲਓ ਕਿ ਪਤਾ ਕਰੋ ਵੀ ਉਹ ਆਪਣੇ ਪਤੀ ਪ੍ਰਤੀ ਵਫਾਦਾਰ ਹੈ ਜਾਂ ਨਹੀਂ, ਯਾਨੀ ਕਿ ਪਤੀਵਰਤਾ ਨਾਰੀ ਹੈ ਜਾਂ ਨਹੀਂ। ਤਾਂ ਫਿਰ ਕੀ ਕਰਦੇ ਵੀ ਉਹ ਮਾਤਾ ਉਹ ਆਪਣੀਆਂ ਬੀਬੀਆਂ ਦੇ ਮਗਰ ਲੱਗ ਕੇ, ਯਾਨੀ ਕਿ ਰਿਸ਼ੀਆਂ ਦਾ ਰੂਪ ਧਾਰ ਕੇ ਤੇ ਮਾਤਾ ਅਨਸੂਈਆ ਕੋਲੇ ਜਾ ਵੜਦੇ ਤਿੰਨੇ ਦੇਵਤੇ ਬ੍ਰਹਮਾ, ਵਿਸ਼ਨੂੰ, ਮਹੇਸ਼, ਤੇ ਰਿਸ਼ੀ ਬਣ ਕੇ ਜਦੋਂ ਮਾਤਾ ਅਨਸੂਈਆ ਨੂੰ ਕਹਿੰਦੇ ਵੀ ਮਾਤਾ ਅਸੀਂ ਭੋਜਨ ਕਰਨਾ, ਮਾਤਾ ਅਨਸੂਈਆ ਕਹਿੰਦੀ ਵੀ ਜੀ ਹਾਂਜੀ ਅਸੀਂ ਜ਼ਰੂਰ ਕਰਾਵਾਂਗੇ। ਤੇ ਉਹ ਕਹਿੰਦੇ ਮਾਤਾ ਅਸੀਂ ਭੋਜਨ ਤੁਹਾਡੇ ਛਾਤੀ ਦੇ ਦੁੱਧ ਦਾ ਕਰਨਾ, ਅਸੀਂ ਤੁਹਾਡੀ ਛਾਤੀ ਦਾ ਦੁੱਧ ਪੀਣਾ, ਅਸੀਂ ਹੋਰ ਕੋਈ ਭੋਜਨ ਨਹੀਂ ਕਰਨਾ, ਤੇ ਤੁਹਾਨੂੰ ਨਿਰਵਸਤਰ ਹੋ ਕੇ ਸਾਨੂੰ ਇਹ ਦੁੱਧ ਪਿਆਉਣਾ ਪਊਗਾ। ਤੇ ਮਾਤਾ ਅਨਸੂਈਆ ਨੇ ਉਹਨਾਂ ਦੀ ਅੱਖ ਨਹੀਂ ਮੋੜੀ, ਤੇ ਕਿਉਂਕਿ ਮਾਤਾ ਅਨਸੂਈਆ ਵੀ ਸ਼ਕਤੀਸ਼ਾਲੀ ਸੀ, ਤੇ ਮਾਤਾ ਅਨਸੂਈਆ ਨੇ ਜਦੋਂ ਮੰਤਰ ਪੜ੍ਹ ਕੇ ਤਿੰਨਾਂ ਵੱਡੇ ਸ਼ਕਤੀਸ਼ਾਲੀ ਦੇਵਤਿਆਂ ਨੂੰ ਇੱਕ ਬੱਚਿਆਂ ਦੇ ਰੂਪ ਦੇ ਵਿੱਚ ਬਦਲ ਦਿੱਤਾ ਤੇ ਉਹਨਾਂ ਨੂੰ ਆਪਣੀ ਛਾਤੀ ਦਾ ਦੁੱਧ ਪਿਆਇਆ। ਮਿੱਤਰੋ, ਇਹ ਸੱਚੀ ਕਹਾਣੀ ਆ। ਉਹਨਾਂ ਨੂੰ ਉਹਨਾਂ ਨੂੰ ਆਪਣੀ ਛਾਤੀ ਦਾ ਜਦੋਂ ਦੁੱਧ ਪਿਆਇਆ ਤੇ ਉਹ ਬੱਚੇ ਬਣ ਗਏ। ਉਸ ਤੋਂ ਬਾਅਦ ਜਦੋਂ ਉਹਨਾਂ ਦੀਆਂ ਪਤਨੀਆਂ ਨੂੰ ਇਹ ਗੱਲ ਪਤਾ ਲੱਗੀ ਤੇ ਉਹ ਵੀ ਉੱਥੇ ਆ ਗਏ, ਤੇ ਮਾਤਾ ਅਨਸੂਈਆ ਦੇ ਪਤੀ ਰਿਸ਼ੀ ਅਤਰੀ ਵੀ ਆ ਗਏ, ਕਿਉਂਕਿ ਰਿਸ਼ੀ ਅਤਰੀ ਜਾਣੀ ਜਾਣ ਸੀ, ਉਹਨਾਂ ਨੂੰ ਇਸ ਗੱਲ ਬਾਰੇ ਪਤਾ ਸੀਗਾ। ਤੇ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਨੂੰ ਬਾਲਕ ਦਾ ਰੂਪ ਦੇਤਾ ਤੇ ਉਹਨਾਂ ਦੇ ਤਿੰਨੇ ਮੂੰਹ ਜੋੜ ਦਿੱਤੇ ਤੇ ਛੇ ਹੱਥ ਕਰ ਦਿੱਤੇ। ਜਦੋਂ ਪਤਨੀਆਂ ਨੇ ਇਹ ਦੇਖਿਆ ਤੇ ਉਹਨਾਂ ਨੇ ਮਾਤਾ ਅਨਸੂਈਆ ਅਤੇ ਰਿਸ਼ੀ ਅਤਰੀ ਦੇ ਸਾਹਮਣੇ ਹੱਥ ਜੋੜਨੇ ਸਟਾਰਟ ਕਰਤੇ ਵੀ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਤੇ ਸਾਨੂੰ ਮਾਫੀ ਦਿੱਤੀ ਜਾਵੇ। ਫਿਰ ਉਸ ਤੋਂ ਬਾਅਦ ਮਾਤਾ ਅਨਸੂਈਆ ਨੇ ਤੇ ਰਿਸ਼ੀ ਅਤਰੀ ਨੇ ਆਪਦੇ ਜੋ ਵੀ ਸ਼ਕਤੀਆਂ ਸੀ ਉਹਨਾਂ ਨੂੰ ਵਿਚਾਰ ਕੇ ਉਹਨਾਂ ਨੂੰ ਮੁੜ ਉਹਨਾਂ ਦੇ ਆਪਣੇ ਰੂਪ ਦੇ ਵਿੱਚ ਲਿਆਂਦਾ। ਤਾਂ ਮਿੱਤਰੋ, ਉਸ ਤੋਂ ਬਾਅਦ ਬ੍ਰਹਮਾ, ਵਿਸ਼ਨੂੰ, ਮਹੇਸ਼ ਖੁਸ਼ ਹੋ ਗਏ ਤੇ ਉਹਨਾਂ ਨੇ ਮਾਤਾ ਅਨਸੂਈਆ ਨੂੰ ਪੁੱਤਰ ਦਾ ਵਰਦਾਨ ਬਖਸ਼ਿਆ ਤੇ ਉਹਨਾਂ ਨੇ ਦੱਸਿਆ ਵੀ ਜਿਹੜਾ ਜੋ ਵੀ ਤੁਹਾਡੇ ਪੁੱਤਰ ਹੋਊਗਾ ਉਹ ਸਾਡੇ ਤਿੰਨਾਂ ਦਾ ਅਵਤਾਰ ਹੋਵੇਗਾ। ਤੇ ਉਸ ਤੋਂ ਬਾਅਦ ਉਹਨਾਂ ਦੇ ਘਰੇ
ਫਿਰ ਉਹਨਾਂ ਦੇ ਘਰੇ ਗੁਰੂ ਦੱਤਾਤਰੇਯ ਨੇ ਜਨਮ ਲਿਆ, ਜੋ ਕਿ ਕਾਫੀ ਬਲਸ਼ਾਲੀ ਸੀਗਾ ਤੇ ਤਿੰਨਾਂ ਦੇਵਤਿਆਂ ਦੀ ਉਹਨਾਂ ਦੇ ਵਿੱਚ ਸ਼ਕਤੀ ਸੀ। ਇੱਥੇ ਉਹਨਾਂ ਦੇ ਚਰਨ ਪਾਦੁਕਾਂ ਪਏ ਸੀ। ਉਹ ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜੇ ਪੈਰ ਰੱਖੇ ਸੀ ਇਸ ਚੋਟੀ ਦੇ ਉੱਪਰ ਰੱਖੇ ਸੀ, ਜੋ ਕਿ ਸਭ ਤੋਂ ਉੱਚੀ ਆ। ਇਹ ਉਹਨਾਂ ਦੀਆਂ ਚਰਨ ਪਾਦੁਕਾਏਂ ਦੀ ਜਗ੍ਹਾ ਜੀ, ਜਿੱਥੇ ਆਪਾਂ ਮੱਥਾ ਟੇਕ ਕੇ ਜੋ ਵੀ ਮੰਗਾਂਗੇ ਉਹ ਪੂਰਾ ਹੁੰਦਾ।
ਤਾਂ ਦੋਸਤੋ, ਉਸ ਤੋਂ ਬਾਅਦ ਇੱਥੇ ਟੱਲੀ ਵਜਾਉਣੀ ਕਿਉਂ ਜ਼ਰੂਰੀ ਆ, ਉਹ ਵੀ ਤੁਸੀਂ ਇੱਕ ਵਾਰ ਜ਼ਰੂਰ ਸੁਣਿਆ ਜੀ।
ਹੋਣਗੇ ਆਪਾਂ ਨੂੰ ਵੀ ਆਖਰਕਾਰ ਇਹ ਘੰਟੇ ਦਾ ਮਤਲਬ ਕੀ ਆ, ਠੀਕ ਹੈ, ਇੱਥੇ ਇੰਨੀ ਦੂਰ ਲੋਕ ਵਜਾਉਣ ਕਿਉਂ ਆਉਂਦੇ ਆ, ਹਨਾ?
हाँ,
ਕਾਫੀ ਹੈ। ਹਾਂਜੀ ਦੱਸੋ।
ये घंटे का मतलब ये है कि मान लो कि एक घंटा बजाया और उसकी जो वाइब्रेशन, पॉजिटिव वाइब्रेशन आती है, जब तक ये ख़त्म नहीं होती तब तक वो पॉजिटिव वाइब्रेशन अपने शरीर में रहेगी, है ना।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
अब आपको।
ਇਹ ਘੰਟੇ ਦਾ ਮਤਲਬ ਇਹ ਹੈ ਕਿ ਘੰਟਾ ਵਜਾਉਣ ਨਾਲ ਜਿਹੜੀ ਵਾਈਬ੍ਰੇਸ਼ਨ ਹੁੰਦੀ ਹੈ, ਉਹਦੇ ਵਿੱਚ ਪੋਜ਼ਿਟਿਵਿਟੀ ਹੁੰਦੀ ਹੈ।
ਹਾਂ,
ਜਿੰਨਾ ਚਿਰ ਵਾਈਬ੍ਰੇਸ਼ਨ ਰਹੂਗੀ, ਓਨਾ ਚਿਰ ਪੋਜ਼ਿਟਿਵਿਟੀ ਵੀ ਆਪਣੇ ਨਾਲ ਹੀ ਰਹੂਗੀ।
ਨਾਲ ਹੀ ਰਹੂਗੀ। ਠੀਕ ਹੈ ਜੀ।
इसका ये कोई भी मंदिर में जाओ, ये वाला घंटा नहीं, कोई भी मंदिर में जाओगे, जब तक इसकी वाइब्रेशन जब बजाते हैं, जब तक इसकी वाइब्रेशन खत्म नहीं होती तब तक अपने को यहीं पे खड़ा रहना है।
ये जो नम, मंदिर है वो सामने, वो किसका मंदिर है जी? वो
गुरु गुरु दत्तात्रेय भगवान का है।
गु, गुरु दत्तात्रेय।
हाँ,
तो नीचे गुरु शिखर, गुरु शिखर भी बोलते हैं, गुरु दत्ता।
वो भी उनका ही मंदिर है। हाँ गुरु हाँ, यहाँ उनकी चा, वो पादुका है, चरण पादुका है ऊपर।
ਅੱਛਾ, ਪਾ- ਚਰਨ ਪਾਦੁਕਾ ਮਤਲਬ?
ਪੈਰ, ਪੈਰਾਂ ਦੇ ਨਿਸ਼ਾਨ।
ਅੱਛਾ, ਉਹਨਾਂ ਦੇ ਪੈਰਾਂ ਦੇ ਨਿਸ਼ਾਨ ਆ।
ਹਾਂ, ਉਹਨਾਂ ਨੇ ਇੱਥੇ ਮਤਲਬ ਕਿ ਚਰਨ ਕਮਲ ਆਪਦੇ ਰੱਖੇ ਸੀ।
ਭਗਤੀ ਕੀਤੀ ਸੀ ਯਾਨੀ ਕਿ ਇੱਥੇ।
ਹਾਂਜੀ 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 ਮੈਂ ਹਨੂੰਮਾਨਗੜ੍ਹ ਆਰ ਜੇ ਇਕੱਤੀ।
ਅੱਛਾ, ਆਪਾਂ ਕਿੱਥੋਂ ਵੀਰੇ? ਅੱਛਾ ਅੱਛਾ, ਪੰਜਾਬੀ ਬਾ।
ਪੰਜਾਬੀ ਪੰਜਾਬੀ।
ਇੱਥੇ ਜੀ ਮੰਦਿਰ ਆ ਜ਼ਿਆਦਾਤਰ, ਇੱਕ ਸਾਹਮਣੇ ਆਪਣੇ ਗੁਰੂ ਦ੍ਰਿਤਿਆ ਦਾ ਮੰਦਿਰ ਆ, ਜਿਹਨੂੰ ਕਿ ਗੁਰੂ ਸ਼ਿਖਰ ਕਹਿ ਦਿੰਦੇ ਆ। ਸਭ ਤੋਂ ਉੱਚਾ ਮੰਦਿਰ ਆ, ਸਭ ਤੋਂ ਉੱਚਾ ਝੰਡਾ ਇਹ ਹੈ ਜੀ ਹੁਣ। ਤੇ ਬਾਕੀ ਮੈਂ ਹੈਰਾਨ ਆ ਯਾਰ ਵੀ ਇੱਥੇ ਲੋਕ ਸਮਾਨ ਕਿਵੇਂ ਪਹੁੰਚਾਉਂਦੇ ਨੇ। ਹਾਂਜੀ, ਇੱਥੇ ਗਿਟਾਰ ਨਾਲ ਤੁਸੀਂ ਫੋਟੋ ਫਾਟੋ ਕਰਾਉਣਾ ਚਾਹੁੰਦੇ ਹੋ ਤੇ ਤਾਂ ਇੱਧਰ ਲਹਿੰਗਾ ਲੂੰਗਾ ਪਾ ਕੇ ਤੁਸੀਂ ਫੋਟੋ ਵਗੈਰਾ ਕਰਾ ਸਕਦੇ ਹੋ। ਤੇ ਬੱਚੇ ਆਏ ਹੋਏ ਆ ਤੇ ਸਭ ਤੋਂ ਡੇਂਜਰ ਜਗ੍ਹਾ ਇੱਧਰ ਦੇਖੋ ਜੀ। ਗਲਤ ਗੱਲ ਆ ਉੱਥੇ ਜੇ ਕੋਈ ਡਿੱਗ ਪਿਆ, ਬਾਈ ਬਹੁਤ ਰਿਸਕ ਤੇ ਬੈਠੇ ਹੋਏ ਨੇ। ਉਹ ਵੇਖੋ ਜੀ ਤੁਸੀਂ, ਨੀਚੇ ਲਾਸ਼ਾਂ ਲੱਭਣੀਆਂ ਨਹੀਂ ਜੇ ਬਾਈ ਜੀ ਇੱਥੋਂ ਡਿੱਗ ਪੈਣ ਤਾਂ। ਬਾਕੀ ਫੋਗ ਧੁੰਦ ਦਾ ਨਜ਼ਾਰਾ ਵੱਖਰਾ, ਨਿੱਕੀ ਨਿੱਕੀ ਨਾਲੋਂ ਵੀ ਮੀਂਹ ਪੈਂਦਾ, ਵੇਖ ਲਓ ਤੁਸੀਂ, ਨਿੱਕੀ ਨਿੱਕੀ ਬਰੀਕ ਬਰੀਕ ਧੁੰਦ ਆ ਜੀ ਇੱਥੇ। ਤੇ ਮੇਨ ਜਿਹੜਾ ਘੰਟਾ ਰਹਿ ਜਾਂਦਾ ਜੀ ਉਹ ਸਭ ਤੋਂ ਉੱਪਰ, ਉਹ ਜਿਹੜਾ ਉਹ ਘੰਟਾ ਵਜਾਇਆ ਜਾਂਦਾ ਹੈ ਤਾਂ ਤਿੰਨ ਚਾਰ ਘੰਟੇ ਨੇ ਜੀ ਇੱਥੇ। ਇਹ ਕਹਿੰਦੇ ਵੀ ਜਦੋਂ ਘੰਟਾ ਵਜਾਉਣਾ ਪੈਰ ਨੰਗੇ ਹੋਣੇ ਚਾਹੀਦੇ, ਜਿੱਦਾਂ ਜਿੰਨਾ ਚਿਰ ਘੰਟਾ ਵੱਜਦਾ ਰਹਿੰਦਾ, ਜਦੋਂ ਤੁਸੀਂ ਇੱਕ ਵਾਰ ਵਜਾਤਾ ਘੱਟੋ ਘੱਟ ਵੀ ਇੱਕ ਡੇਢ ਮਿੰਟ ਤੱਕ ਇਹਦੀ ਵਾਈਬ੍ਰੇਸ਼ਨ ਰਹਿੰਦੀ ਹੈ, ਜੋ ਕਿ ਮਨ ਨੂੰ ਸਕੂਨ ਪਹੁੰਚਾਉਂਦੀ ਹੈ ਤੇ ਪੋਜ਼ੀਟਿਵ ਐਨਰਜੀ ਦਿੰਦੀ ਆ, ਜੋ ਕਿ ਚੰਗੀ ਹੁੰਦੀ ਆ। ਤੇ ਦੂਜੀ ਗੱਲ ਇਹ ਆ ਵੀ ਜੇਕਰ ਤੁਹਾਡੇ ਘਰੇ ਕੋਈ ਦਿੱਕਤ ਆ, ਕੋਈ ਸੁੱਖ ਤੁਹਾਡੀ ਪੂਰੀ ਨਹੀਂ ਹੁੰਦੀ, ਤਾਂ ਇਹਨਾਂ ਲੋਕਾਂ ਦਾ ਇਹ ਕਹਿਣਾ ਵੀ ਇੱਥੇ ਤੁਸੀਂ ਸੁੱਖ ਜੋ ਤੇ ਉਹ ਤੁਹਾਡੀ ਇੱਛਾ ਜ਼ਰੂਰ ਪੂਰੀ ਹੋਵੇਗੀ, ਜੇਕਰ ਕੋਈ ਵੀ ਇੱਛਾ ਤੁਹਾਡੀ ਅਧੂਰੀ ਆ। ਤੇ ਆਪਾਂ ਵੀ ਕੋਈ ਇੱਕ ਇੱਛਾ ਸੁੱਖੀ ਆ, ਜਦੋਂ ਪੂਰੀ ਹੋ ਗਈ ਉਸ ਤੋਂ ਬਾਅਦ ਇੱਥੇ ਆਪਾਂ ਸਪੈਸ਼ਲ ਆਵਾਂਗੇ ਚੱਲ ਕੇ। ਇਹ ਮੁਕਤਸਰ ਤੋਂ ਹਜ਼ਾਰ ਕਿਲੋਮੀਟਰ ਆ ਦੋਸਤੋ।